ਲਗਾਤਾਰ ਸੀਮਾ ਪਾਰ ਪਾਕਿਸਤਾਨ ਵੱਲੋਂ ਨਸ਼ੇ ਦੀਆਂ ਖੇਪਾਂ ਭਾਰਤ ਦੇ ਇਲਾਕੇ ਵਿੱਚ ਭੇਜਣ ਦਾ ਜਿਹੜਾ ਕੰਮ ਕੀਤਾ ਜਾ ਰਿਹਾ, ਕਿਉਂਕਿ ਜਿਹੜੇ ਪਾਕਿਸਤਾਨ ਵਿੱਚ ਬੈਠੇ ਨਸ਼ਾ ਤਸਕਰ ਹੈਗੇ ਆ, ਉਹ ਆਪਣੀਆਂ ਨਾਪਾਕ ਕੋਸ਼ਿਸ਼ਾਂ ਵਿੱਚ ਸਾਫ਼ ਤੌਰ ਤੇ ਲੱਗੇ ਹੋਏ ਦਿਖਾਈ ਦੇ ਰਹੇ ਆ ਤੇ ਵੱਡੀਆਂ ਖੇਪਾਂ ਜਿਹੜੀਆਂ ਭਾਰਤ ਦੇ ਇਲਾਕੇ ਵਿੱਚ ਉਹ ਭੇਜੀਆਂ ਜਾ- ਜਾ ਰਹੀਆਂ ਨੇ। ਅੱਜ ਵੀ ਜਿਹੜੀ ਆ ਫਿ- ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਨੇ ਜਿਹੜੇ ਵੀ ਇਹ ਨਸ਼ੇ ਦੇ ਇਹ ਖਿਲਾਫ ਜਿਹੜੀ ਮੁਹਿੰਮ ਚਲਾਈ ਹੋਈ ਆ, ਉਹਦੇ ਵਿੱਚ ਕਾਮਯਾਬੀ ਜਿਹੜੀ ਉਹਨਾਂ ਨੂੰ ਹਾਸਿਲ ਹੋਈ ਆ। ਦੋ ਕਿਲੋ ਤੋਂ ਜ਼ਿਆਦਾ ਦੀ ਜਿਹੜੀ ਆ ਨਸ਼ੇ ਦੀ ਜਿਹੜੀ ਆ ਖੇਪ ਹੈ, ਉਹ ਬਰਾਮਦ ਹੋਈ ਆ, ਜਿਹਦੇ ਵਿੱਚ ਇੱਕ ਦੋਸ਼ੀ ਨੂੰ ਫੜਨ ਵਿੱਚ ਜਿਹੜੀ ਆ ਸਫਲਤਾ ਵੀ ਹਾਸਿਲ ਕੀਤੀ ਆ, ਕਿਉਂਕਿ ਇਹ ਜਿਹੜਾ ਮਾਮਲਾ ਲਗਾਤਾਰ ਨਸ਼ੇ ਨਾਲ ਜੁੜਿਆ ਹੋਇਆ ਦਿਖਾਈ ਦੇ ਰਿਹਾ ਵੀ ਨਸ਼ੇ ਦੇ ਕਾਰੋਬਾਰ ਦੇ ਵਿੱਚ ਕਈ ਲੋਕ ਜਿਹੜੇ ਲਿਪਤ ਨੇ, ਜੋ ਸੀਮਾ ਪਾਰ ਤੋਂ ਨਸ਼ੇ ਦੀਆਂ ਜਿਹੜੀਆਂ ਖੇਪਾਂ ਮੰਗਵਾ ਕੇ ਅੱਗੋਂ ਵੇਚਣ ਦਾ ਜਿਹੜਾ ਕੰਮ ਕਰਦੇ ਆ ਤੇ ਨ- punjab ਦੀ ਨੌਜਵਾਨੀ ਨੂੰ ਖੋਖਲਾ ਕਰਨ ਵਿੱਚ ਲੱਗੇ ਹੋਏ ਨੇ, ਜਿਸ ਨੂੰ ਨਕੇਲ ਕੱਸਦੇ ਹੋਏ ਮੁਹਿੰਮ ਚਲਾ ਕੇ ਜਿਹੜਾ ਪੁ- ਪੁਲਿਸ ਵੱਲੋਂ ਜਿਹੜੀ ਆ ਵੀ ਉਹ ਇਹਨਾਂ ਨਸ਼ਾ ਤਸਕਰਾਂ ਖਿਲਾਫ ਨਕੇਲ ਕੱਸੀ ਜਾ ਰਹੀ ਹੈ ਤੇ ਉਹਨਾਂ ਨੂੰ ਫੜਨ ਦਾ ਜਿਹੜਾ ਉਹ ਕੰਮ ਆ ਉਹ ਕੀਤਾ ਜਾ ਰਿਹਾ ਨੇ। ਨੇ ਤਸਵੀਰਾਂ ਵਿੱਚ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਅ, ਅਧਿਕਾਰੀਆਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਆ ਵੀ ਜਿਹੜੀਆਂ ਦੋ ਕਿਲੋ ਤੋਂ ਜ਼ਿਆਦਾ ਦੀ ਜਿਹੜੀ ਹੈਰੋਇਨ ਆ, ਇਹ ਜਿਹੜੀ ਆ ਬਰਾਮਦ ਕੀਤੀ ਗਈ ਆ, ਜਿਹਦੇ ਵਿੱਚ ਇੱਕ ਦੋਸ਼ੀ ਨੂੰ ਫੜਨ ਵਿੱਚ ਕਾਮਯਾਬੀ ਵੀ ਹਾਸਿਲ ਹੋਈ ਆ। ਉੱਥੇ ਦੂਜੇ ਪਾਸੇ ਜਿਹੜੇ ਇੱਕ ਹੋਰ ਮਾਮਲੇ ਵਿੱਚ ਇੱਕ ਡਰੋਨ ਜਿਹੜਾ ਪਾਕਿਸਤਾਨ ਵੱਲੋਂ ਜਿਹੜਾ ਆਇਆ, ਉਹ ਜਿਹੜਾ ਟੁੱਟਿਆ ਹੋਇਆ ਡਰੋਨ ਵੀ ਜਿਹੜਾ ਪੁਲਿਸ ਨੂੰ ਬਰਾਮਦ ਕੀਤਾ ਤੇ ਨਾਲੋਂ ਨਾਲ ਜਿਹੜੀ ਸ਼ਰਾਰਤੀ ਅਨਸਰਾਂ ਦੇ ਖਿਲਾਫ ਵੀ ਜਿਹੜੀ ਆ ਉਹ ਕਾਰਵਾਈ ਕੀਤੀ ਗਈ ਆ, ਜਿਨ੍ਹਾਂ ਕੋਲ ਜਿਹੜੇ ਨਜਾਇਜ਼ ਜਿਹੜੇ ਹਥਿਆਰ ਆ ਉਹ ਬਰਾਮਦ ਕਰਨ ਵਿੱਚ ਵੀ ਜਿਹੜੀ ਆ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਿਲ ਕੀਤੀ ਆ। ਲਗਾਤਾਰ ਸ਼ਰਾਰਤੀ ਅਨਸਰਾਂ ਤੇ ਨਸ਼ਾ ਤਸਕਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਵਿੱਚ ਵੱਡੀਆਂ ਕਾਮਯਾਬੀਆਂ ਫਿਰੋਜ਼ਪੁਰ ਪੁਲਿਸ ਨੂੰ ਮਿਲਦੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ, ਜੋ ਦਰਸਾਉਂਦੀਆਂ ਵੀ ਕਿਸ ਤਰ੍ਹਾਂ ਜਿਹੜੇ ਲੋਕ ਆ ਉਹ ਆਪਣੇ ਛੋਟੇ ਘੱਟ ਟਾਈਮ ਦੇ ਵਿੱਚ ਜਿਹੜਾ ਸ਼ਾਹੂਕਾਰ ਬਣਨਾ ਚਾਹੁੰਦੇ ਆ, ਜਿਸ ਕਰਕੇ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਆ। ਲੇਕਿਨ ਪੁਲਿਸ ਮੁਸਤੈਦ ਹੋਣ ਕਰਕੇ ਇਹਨਾਂ ਨਸ਼- ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕਰਦੀ ਹੋਈ ਦਿਖਾਈ ਦੇ ਰਹੀ ਆ ਤੇ ਨਸ਼ਾ ਤਸਕਰਾਂ ਨੂੰ ਫੜਨ ਵਿੱਚ ਵੀ ਵੱਡੀਆਂ ਸਫਲਤਾ ਜਿਹੜੀ ਆ ਹਾਸਲ ਹੁੰਦੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ ਨੇ। ਅੱਜ ਵੀ ਜਿਹੜੇ ਮਾਮਲੇ ਵਿੱਚ ਜਿੱਥੇ ਦੋ ਕਿਲੋ ਤੋਂ ਜ਼ਿਆਦਾ ਦੀ ਹੈਰੋਇਨ ਜਿਹੜੀ ਬਰਾਮਦ ਕੀਤੀ ਆ ਔਰ ਇਹ 'ਚ ਇੱਕ ਜਿਹੜਾ ਦੋਸ਼ੀ ਨੂੰ ਫੜਨ ਵਿੱਚ ਕਾਮਯਾਬੀ ਹਾਸਿਲ ਹੋਈ ਆ, ਉੱਥੇ ਸੀਮਾ ਪਾਰ ਤੋਂ ਜਿਹੜਾ ਡਰੋਨ ਜਿਹੜਾ ਆਇਆ, ਉਹ ਟੁੱਟੇ ਹੋਏ ਡਰੋਨ ਨੂੰ ਵੀ ਜਿਹੜਾ ਬਰਾਮਦ ਕੀਤਾ ਗਿਆ ਤੇ ਸ਼ਰਾਰਤੀ ਨੇ ਕਹਿ ਸਕਦੇ ਆ ਜਿਹੜੇ ਅਨਸਰ ਹੈਗੇ ਆ, ਜਿਹੜੇ ਹਥਿਆਰ ਜਿਹੜੇ ਆ ਸੀਮਾ ਪਾਰ ਤੋਂ ਮੰਗਵਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਹਥਿਆਰਾਂ ਨੂੰ ਵੀ ਜਿਹੜਾ ਫੜਨ ਵਿੱਚ ਪੁਲਿਸ ਨੂੰ ਕਾਮਯਾਬੀ ਮਿਲੀ ਆ, ਕਿਉਂਕਿ ਜਿਹੜੇ ਹਥਿਆਰ ਬਰਾਮਦ ਹੋਏ ਆ ਉਹ ਜ਼ਮੀਨ ਵਿੱਚ ਦੱਬੇ ਹੋਏ ਆ ਤੇ ਜਾਣਕਾਰੀ ਦੇ ਮੁਤਾਬਿਕ ਵੀ ਜਿਹੜੇ ਸਰਚ ਆਪਰੇਸ਼ਨ ਦੇ ਦੌਰਾਨ ਇਹ ਜਿਹੜੇ ਹਥਿਆਰ ਵੀ ਬਰਾਮਦ ਹੋਏ ਆ ਤੇ ਨਾਲੋਂ ਨਾਲ ਜਿਹੜੀ ਆ ਹੈਰੋਇਨ ਵੀ ਫੜਨ ਵਿੱਚ ਜਿਹੜਾ ਪੁਲਿਸ ਨੂੰ ਵੱਡੀ ਜਿਹੜੀ ਆ ਕਾਮਯਾਬੀ ਹਾਸਿਲ ਹੋਈ ਆ। ਤੇ ਅਧਿਕਾਰੀਆਂ ਦਾ ਕਹਿਣਾ ਵੀ ਲਗਾਤਾਰ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ ਨਸ਼ਾ ਤਸਕਰਾਂ ਦੇ ਖਿਲਾਫ, ਉਹਦੇ ਵਿੱਚ ਵੱਡੀਆਂ ਸਫਲਤਾ ਸਾਡੀ ਟੀਮ ਨੂੰ ਮਿਲਦੀਆਂ ਹੋਈਆਂ ਦਿਖਾਈ ਦੇ ਰਹੀਆਂ ਤੇ ਅਸੀਂ ਨਸ਼ਾ ਤਸਕਰਾਂ ਨੂੰ ਵੀ ਸੁਚੇਤ ਕਰਨਾ ਚਾਹੁੰਦੇ ਹਾਂ ਵੀ ਜਾਂ ਤਾਂ ਇਹ ਕੰਮ ਨੂੰ ਛੱਡ ਦੇਣ, ਨਹੀਂ ਤਾਂ ਪੁਲਿਸ ਦੀ ਸਖਤ ਕਾਰਵਾਈ ਜਿਹੜੀ ਆ ਉਹ ਝੇਲਣ ਵਾਸਤੇ ਤਿਆਰ ਰਹਿਣ, ਕਿਉਂਕਿ ਲਗਾਤਾਰ ਪੁਲਿਸ ਵੱਲੋਂ ਜਿਹੜੀ ਨਸ਼ਾ ਤਸਕਰਾਂ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ ਤੇ ਵੱਡੇ ਤਸਕਰਾਂ ਨੂੰ ਵੀ ਫੜਨ ਵਿੱਚ ਵੱਡੀ ਸਫਲਤਾ ਹਾਸਲ ਹੋਈ ਹੈ। ਉੱਥੇ ਵੱਡੀਆਂ ਖੇਪਾਂ ਵੀ ਬਰਾਮਦ ਕੀਤੀਆਂ ਜਾ ਰਹੀਆਂ ਤੇ ਨਸ਼ਾ ਤਸਕਰਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਣ ਦਾ ਜਿਹੜਾ ਕੰਮ ਹੈ ਉਹ ਕੀਤਾ ਜਾ ਰਿਹਾ।
ਮਾਨਯੋਗ ਸੀਐਮ ਸਾਹਿਬ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਇਸ ਦੇ ਵਿੱਚ ਸਾਨੂੰ ਫਿਰੋਜ਼ਪੁਰ ਪੁਲਿਸ ਨੂੰ ਬੜੀ ਵਧੀਆ ਸਫਲਤਾ ਹਾਸਲ ਹੋਈ, ਜਦੋਂ ਸਾਡੇ ਡੀਐਸਪੀ ਜ਼ੀਰਾ ਦੀ ਸੁਪਰਵਿਜ਼ਨ ਦੇ ਵਿੱਚ ਡੀਐਸ ਐਸਐਚਓ ਮਖੂ ਵੱਲੋਂ ਤੇ ਉਹਨਾਂ ਦੀ ਸਾਰੀ ਟੀਮ ਜਿਹੜੇ ਮੇਰੇ ਨਾਲ ਖੜੇ ਆ, ਇਹਨਾਂ ਵੱਲੋਂ ਇੱਕ ਬਹੁਤ ਹੀ ਵਧੀਆ ਰਿਕਵਰੀ ਕਰਦੇ ਹੋਏ ਦੋ ਕਿਲੋ ਬਿਆਲੀ ਗ੍ਰਾਮ ਅ, ਜਿਹੜੀ ਹੈਰੋਇਨ ਦੀ ਰਿਕਵਰੀ ਕਰਦੇ ਹੋਏ ਇੱਕ ਦੋਸ਼ੀ ਜਿਹੜਾ ਵਿਜੇ ਸਿੰਘ, ਉਮਰ ਕਰੀਬ ਇੱਕੀ ਸਾਲ, ਪੁੱਤਰ ਜੰਮੂ ਸਿੰਘ, ਵਾਸੀ ਜਲਾਲਵਾਲਾ, ਥਾਣਾ ਸਦਰ ਫਿਰੋਜ਼ਪੁਰ, ਉਸ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ। ਤੇ ਇੱਥੇ ਦੱਸਣਯੋਗ ਹੈ ਵੀ ਇਹ ਆਪਣੇ ਕੁਝ ਜਿਹੜੇ ਸਪਲਾਇਰ ਸਾਥੀ ਇਹਦੇ ਨਾਲ ਦੇ, ਉਸ ਤੋਂ ਇਹ ਅ, ਛੇਹਰਟਾ ਰੋਡ ਅੰਮ੍ਰਿਤਸਰ ਤੋਂ ਇਸ ਨੇ ਇਹ ਹੈਰੋਇਨ ਦੀ ਸਪਲਾਈ ਲਈ ਤੇ ਅੱਗੇ ਵੇਚਣ ਜਾ ਰਿਹਾ ਸੀ, ਤੇ ਜਿਸ ਨੂੰ ਕਿ ਇਨਫੋਰਮੇਸ਼ਨ ਮਿਲਣ ਤੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਕਰਦੇ ਹੋਏ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ, ਤੇ ਜੋ ਜਿਸ ਨੂੰ ਟੀ ਪੁਆਇੰਟ ਪਿੰਡ ਮੁਹੰਮਦ ਸ਼ਾਹ ਵਾਲਾ, ਲਿੰਕ ਰੋਡ ਡਿੱਬ ਵਾਲਾ, ਉੱਥੇ ਇਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਹੋਈ।
ਸਰ, ਇਹ ਕਿੱਥੋਂ ਲੈ ਕੇ ਆਇਆ ਹੈਗਾ ਸੀ, ਉਹਨਾਂ ਨੇ ਅੱਗੇ ਕਿੱਥੇ ਦੇਣੀ ਹੈਗੀ ਸੀਗੀ?
ਇਹ ਛੇਹਰਟਾ ਰੋਡ ਤੋਂ ਅੰਮ੍ਰਿਤਸਰ ਤੋਂ ਲੈ ਕੇ ਆਇਆ ਸੀਗਾ ਜੀ ਆਪਦੇ ਕਿਸੇ ਸਪਲਾਇਰ, ਡਰੱਗ ਸਪਲਾਇਰ ਸਾਥੀ ਤੋਂ, ਤੇ ਇਸ ਨੇ ਇੱਥੇ ਹੀ ਆਪਣੇ ਇਲਾਕੇ ਦੇ ਵਿੱਚ ਇਸ ਨੂੰ ਵੇਚਣਾ ਸੀ।
ਅ, ਸਰ, ਕਿੰਨੇ ਸਾਲਾਂ ਦੀ ਉਮਰ ਹੈਗੀ ਹੈ? ਪਹਿਲਾਂ ਵੀ ਕੋਈ ਮੁਕੱਦਮੇ ਇਹਦੇ ਤੇ ਦਰਜ ਹੈ?
ਇਹ ਕਰੀਬ ਇੱਕੀ ਸਾਲ ਦਾ ਇਹ ਬੰਦਾ ਹੈ ਜੀ ਜਿਹੜਾ ਸਮਗਲਰ ਹੈ, ਤੇ ਇਹ ਪਹਿਲਾਂ ਇਸ ਤੇ ਕੋਈ ਪਰਚਾ ਨਹੀਂ ਹੈ, ਪਰ ਇਹਦੀ ਪੁੱਛਗਿੱਛ ਤੋਂ ਸਾਹਮਣੇ ਆਇਆ ਨੇ ਪਹਿਲਾਂ ਵੀ ਕਈ ਵਾਰ ਇਹ ਜਿਹੜੀ ਅ, ਇਹਦੀ ਸਪਲਾਈ ਕੀਤੀ ਹੈ, ਹੈਰੋਇਨ ਲਿਆ ਕੇ ਵੇਚੀ ਹੈ।
ਇਹ ਸਰ ਪਾਕਿਸਤਾਨ ਦੇ ਵੱਲੋਂ ਹੀ ਆਈ ਹੈ?
ਇਹ ਬਿਲਕੁਲ ਜੀ, ਹੈ ਤਾਂ ਪਾਕਿਸਤਾਨ ਵਾਲੀ ਹੋਈ ਉਹੀ, ਇਹਦੇ ਵਿੱਚ ਜਿਹੜਾ ਨਾਲ ਇਹਦਾ ਸਮਾਨ ਹੈ ਜਿਸ ਦੇ ਵਿੱਚ ਸੀਗੀ, ਉੱਥੋਂ ਕਲੀਅਰ ਹੁੰਦਾ ਵੀ ਹੈ ਤਾਂ ਪਾਕਿਸਤਾਨ ਤੋਂ ਹੀ ਹੈ, ਬਟ ਇਸ ਦੇ ਵੱਲੋਂ ਡਾਇਰੈਕਟ ਲਿੰਕ ਨਹੀਂ, ਜਿਹੜਾ ਇਸ ਤੋਂ ਬੈਕਵਰਡ ਲਿੰਕ ਦੇ ਵਿੱਚ ਜਿੱਥੋਂ ਲੈ ਕੇ ਆਏ ਆ, ਉਹ ਸਾਨੂੰ ਇਨਫੋਰਮੇਸ਼ਨ ਆ ਗਈ ਹੈ ਪੁੱਛਗਿੱਛ ਤੋਂ। ਅਸੀਂ ਉਹਨਾਂ ਨੂੰ ਵੀ ਫੜਾਂਗੇ ਤੇ ਇਹਦੇ ਅ, ਪਿੱਛੇ ਤੱਕ ਜਾਵਾਂਗੇ।
ਸਰ
ਸਰ, ਇਹਦੀ ਐਡੀ ਵੱਡੀ ਖੇਪ ਹੈ ਸਰ, ਇਹਦੇ ਨਾਲ ਹੋਰ ਵੀ ਕੋਈ ਨਾਲ ਤਾਰ ਜੁੜਦੀ ਹੈ ਕਿਸੇ ਚੀਜ਼ ਦੀ ਜਾਂ ਲੋਕ ਇਹਨਾਂ ਹੋਰ ਵੀ ਸਾਥ?
ਬਿਲਕੁਲ ਜੀ, ਇਹਦੀ ਅਸੀਂ ਪੁੱਛਗਿੱਛ ਦੌਰਾਨ ਜਿਹੜੇ ਸਾਨੂੰ ਦੋ ਤਿੰਨ ਨਾਂ ਸਾਹਮਣੇ ਆਏ ਆ, ਉਹਨਾਂ ਤੇ ਸਾਡੀਆਂ ਟੀਮਸ ਬਣਾਈਆਂ, ਟੀਮਸ ਉਹਨਾਂ ਤੇ ਆਉਂਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਫੜਾਂਗੇ, ਉਹਨਾਂ ਤੋਂ ਵੀ ਰਿਕਵਰੀਆਂ ਹੋਣ ਦੀ ਸੰਭਾਵਨਾ।
ਸਰ, ਨਸ਼ਾ ਤਸਕਰ ਨੌਜਵਾਨਾਂ ਨੂੰ ਟਾਰਗੇਟ ਬਣਾ ਰਹੇ ਆ ਆਪਣਾ, ਨੌਜਵਾਨਾਂ ਨੂੰ ਇਸ ਦੇ ਵਿੱਚ ਇਨਵੋਲਵ ਕਰ ਲਏ। ਜਿੰਨੇ ਕੇਸਿਸ ਦੇਖ ਲਈਏ, ਸਾਰੇ ਇੱਕੀ, ਬਾਈ, ਤੇਈ ਸਾਲ ਦੇ ਨੌਜਵਾਨ ਜਿਹੜੇ ਆ ਉਹ ਹੈਗੇ ਆ। ਤੁਸੀਂ ਕੀ ਕਹਿਣਾ ਚਾਹੁੰਦੇ ਹੈਗੇ ਹੋ ਨੌਜਵਾਨਾਂ ਨੂੰ ਕਿ ਇਸ ਰਾਹ ਨਹੀਂ ਪੈਣਾ ਚਾਹੀਦਾ ਹੈਗਾ?
ਬਿਲਕੁਲ ਜੀ, ਇਹ ਸਭ ਤੋਂ ਸੌਖਾ ਹੈ ਜੇ ਕਿਸੇ ਨੌਜਵਾਨ ਨੂੰ ਕੁਰਾਹੇ ਪਾਉਣਾ, ਕਿਉਂਕਿ ਉਹਨਾਂ ਨੂੰ ਤੁਸੀਂ ਅਹ, ਇਹਨਾਂ ਨੂੰ ਦੱਸ ਸਕਦੇ ਹੋ, ਉਹਨਾਂ ਨੂੰ ਭਰਮਾ ਸਕਦੇ ਹੋ, ਪੈਸਾ ਦਿਖਾ ਕੇ, ਸ- ਸਬਜ਼ਬਾਜ਼ ਦਿਖਾ ਕੇ ਉਹਨਾਂ ਨੂੰ ਭਰਮਾਇਆ ਜਾ ਸਕਦਾ। ਤੇ ਪਰ ਮੈਂ ਇਹੀ ਕਹੂੰਗਾ ਮਾਂ-ਬਾਪ, ਉਹਨਾਂ ਦੇ ਭੈਣ ਭਰਾ ਵੀ ਆਪਣੇ ਬੱਚਿਆਂ ਦਾ ਇਹਨਾਂ ਦਾ ਧਿਆਨ ਰੱਖੋ, ਇਹਨਾਂ ਨੂੰ ਸਹੀ ਸੇਧ ਦਿਓ, ਇਹਨਾਂ ਨੂੰ ਦੱਸਦੇ ਰਹੋ ਵੀ ਇਹ ਇੱਕ ਮਾੜਾ ਕੰਮ ਹੈ ਜਿਸ ਦਾ ਨਤੀਜਾ ਵੀ ਮਾੜਾ ਹੀ ਆਉਂਦਾ ਤੇ ਅਸੀਂ ਜੇਲ੍ਹਾਂ ਹੀ ਕੱਟਣੀਆਂ ਪੈਂਦੀਆਂ ਜਾਂ ਇਸ ਦਾ ਨਤੀਜਾ ਮੌਤ ਹੈ ਜੇ ਨਸ਼ਾ ਕਰਨ ਲੱਗ ਪੈਂਦੇ ਜਾਂ ਨਸ਼ਾ ਵੇਚਦੇ ਆ। ਇਹ ਮੌਤ ਦੇ ਸਤਾ- ਸੁਦਾਗਰ ਨਾ ਬਣਨ ਤੇ ਆਪਣੇ ਕੁਰਾਹੇ ਨਾ ਪੈਣ ਤੇ ਇੱਕ ਸਹੀ ਕੰਮ ਕਰਦੇ ਹੋਏ ਇੱਕ ਸਹੀ ਜੀਵਨ ਬਤੀਤ ਕਰਨ, ਜਿਸ ਦੇ ਨਾਲ ਆਪਾਂ ਸਾਰੇ ਇਹ ਵੀ ਤੇ ਆਪਾਂ ਸਾਰੇ ਬਾਕੀ ਖੁਸ਼ਹਾਲ ਰਹੀਏ।
Thank you sir.
Cameraman ਦੇ ਨਾਲ ਸਰਬਜੀਤ ਸਿੰਘ, dainiksavera। ਲਗਾਤਾਰ ਸੀਮਾ ਪਾਰ ਪਾਕਿਸਤਾਨ ਵੱਲੋਂ ਨਸ਼ੇ ਦੀਆਂ ਖੇਪਾਂ ਭਾਰਤ ਦੇ ਇਲਾਕੇ ਵਿੱਚ ਭੇਜਣ ਦਾ ਜਿਹੜਾ ਕੰਮ ਕੀਤਾ ਜਾ ਰਿਹਾ, ਕਿਉਂਕਿ ਜਿਹੜੇ ਪਾਕਿਸਤਾਨ ਵਿੱਚ ਬੈਠੇ ਨਸ਼ਾ ਤਸਕਰ ਹੈਗੇ ਆ, ਉਹ ਆਪਣੀਆਂ ਨਾਪਾਕ ਕੋਸ਼ਿਸ਼ਾਂ ਵਿੱਚ ਸਾਫ਼ ਤੌਰ ਤੇ ਲੱਗੇ ਹੋਏ ਦਿਖਾਈ ਦੇ ਰਹੇ ਆ ਤੇ ਵੱਡੀਆਂ ਖੇਪਾਂ ਜਿਹੜੀਆਂ ਭਾਰਤ ਦੇ ਇਲਾਕੇ ਵਿੱਚ ਉਹ ਭੇਜੀਆਂ ਜਾ- ਜਾ ਰਹੀਆਂ ਨੇ। ਅੱਜ ਵੀ ਜਿਹੜੀਆਂ ਫਿ- ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਨੇ ਜਿਹੜੇ ਵੀ ਇਹ ਨਸ਼ੇ ਦੇ ਇਹ ਖਿਲਾਫ ਜਿਹੜੀ ਮੁਹਿੰਮ ਚਲਾਈ ਹੋਈ ਆ, ਉਹਦੇ ਵਿੱਚ ਕਾਮਯਾਬੀ ਜਿਹੜੀ ਉਹਨਾਂ ਨੂੰ ਹਾਸਿਲ ਹੋਈ ਆ। ਦੋ ਕਿਲੋ ਤੋਂ ਜ਼ਿਆਦਾ ਦੀ ਜਿਹੜੀ ਆ ਨਸ਼ੇ ਦੀ ਜਿਹੜੀ ਆ ਖੇਪ ਹੈ ਉਹ ਬਰਾਮਦ ਹੋਈ ਆ, ਜਿਹਦੇ ਵਿੱਚ ਇੱਕ ਦੋਸ਼ੀ ਨੂੰ ਫੜਨ ਵਿੱਚ ਜਿਹੜੀ ਆ ਸਫਲਤਾ ਵੀ ਹਾਸਿਲ ਕੀਤੀ ਆ, ਕਿਉਂਕਿ ਇਹ ਜਿਹੜਾ ਮਾਮਲਾ ਲਗਾਤਾਰ ਨਸ਼ੇ ਨਾਲ ਜੁੜਿਆ ਹੋਇਆ ਦਿਖਾਈ ਦੇ ਰਿਹਾ ਵੀ ਨਸ਼ੇ ਦੇ ਕਾਰੋਬਾਰ ਦੇ ਵਿੱਚ ਕਈ ਲੋਕ ਜਿਹੜੇ ਲਿਪਤ ਨੇ, ਜੋ ਸੀਮਾ ਪਾਰ ਤੋਂ ਨਸ਼ੇ ਦੀਆਂ ਜਿਹੜੀਆਂ ਖੇਪਾਂ ਮੰਗਵਾ ਕੇ ਅੱਗੋਂ ਵੇਚਣ ਦਾ ਜਿਹੜਾ ਕੰਮ ਕਰਦੇ ਆ ਤੇ ਨ- punjab ਦੀ ਨੌਜਵਾਨੀ ਨੂੰ ਖੋਖਲਾ ਕਰਨ ਵਿੱਚ ਲੱਗੇ ਹੋਏ ਨੇ, ਜਿਸ ਨੂੰ ਨਕੇਲ ਕੱਸਦੇ ਹੋਏ ਮੁਹਿੰਮ ਚਲਾ ਕੇ ਜਿਹੜਾ ਪੁ- ਪੁਲਿਸ ਵੱਲੋਂ ਜਿਹੜੀ ਆ ਵੀ ਉਹ ਇਹਨਾਂ ਨਸ਼ਾ ਤਸਕਰਾਂ ਖਿਲਾਫ ਨਕੇਲ ਕੱਸੀ ਜਾ ਰਹੀ ਹੈ ਤੇ ਉਹਨਾਂ ਨੂੰ ਫੜਨ ਦਾ ਜਿਹੜਾ ਉਹ ਕੰਮ ਆ ਉਹ ਕੀਤਾ ਜਾ ਰਿਹਾ ਨੇ। ਨੇ ਤਸਵੀਰਾਂ ਵਿੱਚ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਅ, ਅਧਿਕਾਰੀਆਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਆ ਵੀ ਜਿਹੜੀਆਂ ਦੋ ਕਿਲੋ ਤੋਂ ਜ਼ਿਆਦਾ ਦੀ ਜਿਹੜੀ ਹੈਰੋਇਨ ਆ ਇਹ ਜਿਹੜੀ ਆ ਬਰਾਮਦ ਕੀਤੀ ਗਈ ਆ, ਜਿਹਦੇ ਵਿੱਚ ਇੱਕ ਦੋਸ਼ੀ ਨੂੰ ਫੜਨ ਵਿੱਚ ਕਾਮਯਾਬੀ ਵੀ ਹਾਸਿਲ ਹੋਈ ਆ। ਉੱਥੇ ਦੂਜੇ ਪਾਸੇ ਜਿਹੜੇ ਇੱਕ ਹੋਰ ਮਾਮਲੇ ਵਿੱਚ ਇੱਕ ਡਰੋਨ ਜਿਹੜਾ ਪਾਕਿਸਤਾਨ ਵੱਲੋਂ ਜਿਹੜਾ ਆਇਆ, ਉਹ ਜਿਹੜਾ ਟੁੱਟਿਆ ਹੋਇਆ ਡਰੋਨ ਵੀ ਜਿਹੜਾ ਪੁਲਿਸ ਨੂੰ ਬਰਾਮਦ ਕੀਤਾ ਤੇ ਨਾਲੋਂ ਨਾਲ ਜਿਹੜੀ ਸ਼ਰਾਰਤੀ ਅਨਸਰਾਂ ਦੇ ਖਿਲਾਫ ਵੀ ਜਿਹੜੀ ਆ ਉਹ ਕਾਰਵਾਈ ਕੀਤੀ ਗਈ ਆ, ਜਿਨ੍ਹਾਂ ਕੋਲ ਜਿਹੜੇ ਨਜਾਇਜ਼ ਜਿਹੜੇ ਹਥਿਆਰ ਆ ਉਹ ਬਰਾਮਦ ਕਰਨ ਵਿੱਚ ਵੀ ਜਿਹੜੀ ਆ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਿਲ ਕੀਤੀ ਆ। ਲਗਾਤਾਰ ਸ਼ਰਾਰਤੀ ਅਨਸਰਾਂ ਤੇ ਨਸ਼ਾ ਤਸਕਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਵਿੱਚ ਵੱਡੀਆਂ ਕਾਮਯਾਬੀਆਂ ਫਿਰੋਜ਼ਪੁਰ ਪੁਲਿਸ ਨੂੰ ਮਿਲਦੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ, ਜੋ ਦਰਸਾਉਂਦੀਆਂ ਵੀ ਕਿਸ ਤਰ੍ਹਾਂ ਜਿਹੜੇ ਲੋਕ ਆ ਉਹ ਆਪਣੇ ਛੋਟੇ ਘੱਟ ਟਾਈਮ ਦੇ ਵਿੱਚ ਜਿਹੜਾ ਸ਼ਾਹੂਕਾਰ ਬਣਨਾ ਚਾਹੁੰਦੇ ਆ, ਜਿਸ ਕਰਕੇ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਆ। ਲੇਕਿਨ ਪੁਲਿਸ ਮੁਸਤੈਦ ਹੋਣ ਕਰਕੇ ਇਹਨਾਂ ਨਸ਼- ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕਰਦੀ ਹੋਈ ਦਿਖਾਈ ਦੇ ਰਹੀ ਆ ਤੇ ਨਸ਼ਾ ਤਸਕਰਾਂ ਨੂੰ ਫੜਨ ਵਿੱਚ ਵੀ ਵੱਡੀਆਂ ਸਫਲਤਾ ਜਿਹੜੀ ਆ ਹਾਸਲ ਹੁੰਦੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ ਨੇ। ਅੱਜ ਵੀ ਜਿਹੜੇ ਮਾਮਲੇ ਵਿੱਚ ਜਿੱਥੇ ਦੋ ਕਿਲੋ ਤੋਂ ਜ਼ਿਆਦਾ ਦੀ ਹੈਰੋਇਨ ਜਿਹੜੀ ਬਰਾਮਦ ਕੀਤੀ ਆ, ਉਹਦੇ 'ਚ ਇੱਕ ਜਿਹੜਾ ਦੋਸ਼ੀ ਨੂੰ ਫੜਨ ਵਿੱਚ ਕਾਮਯਾਬੀ ਹਾਸਿਲ ਹੋਈ ਆ, ਉੱਥੇ ਸੀਮਾ ਪਾਰ ਤੋਂ ਜਿਹੜਾ ਡਰੋਨ ਜਿਹੜਾ ਆਇਆ ਉਹ ਟੁੱਟੇ ਹੋਏ ਡਰੋਨ ਨੂੰ ਵੀ ਜਿਹੜਾ ਬਰਾਮਦ ਕੀਤਾ ਗਿਆ ਤੇ ਸ਼ਰਾਰਤੀ ਨੇ ਕਹਿ ਸਕਦੇ ਆ ਜਿਹੜੇ ਅਨਸਰ ਹੈਗੇ ਆ, ਜਿਹੜੇ ਹਥਿਆਰ ਜਿਹੜੇ ਆ ਸੀਮਾ ਪਾਰ ਤੋਂ ਮੰਗਵਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਹਥਿਆਰਾਂ ਨੂੰ ਵੀ ਜਿਹੜਾ ਫੜਨ ਵਿੱਚ ਪੁਲਿਸ ਨੂੰ ਕਾਮਯਾਬੀ ਮਿਲੀ ਹੈ, ਕਿਉਂਕਿ ਜਿਹੜੇ ਹਥਿਆਰ ਬਰਾਮਦ ਹੋਏ ਆ ਉਹ ਜ਼ਮੀਨ ਵਿੱਚ ਦੱਬੇ ਹੋਏ ਆ ਤੇ ਜਾਣਕਾਰੀ ਦੇ ਮੁਤਾਬਿਕ ਵੀ ਜਿਹੜੇ ਸਰਚ ਆਪਰੇਸ਼ਨ ਦੇ ਦੌਰਾਨ ਇਹ ਜਿਹੜੇ ਹਥਿਆਰ ਵੀ ਬਰਾਮਦ ਹੋਏ ਆ ਤੇ ਨਾਲੋਂ ਨਾਲ ਜਿਹੜੀ ਆ ਹੈਰੋਇਨ ਵੀ ਫੜਨ ਵਿੱਚ ਜਿਹੜਾ ਪੁਲਿਸ ਨੂੰ ਵੱਡੀ ਜਿਹੜੀ ਆ ਕਾਮਯਾਬੀ ਹਾਸਿਲ ਹੋਈ ਆ। ਤੇ ਅਧਿਕਾਰੀਆਂ ਦਾ ਕਹਿਣਾ ਵੀ ਲਗਾਤਾਰ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ ਨਸ਼ਾ ਤਸਕਰਾਂ ਦੇ ਖਿਲਾਫ, ਉਹਦੇ ਵਿੱਚ ਵੱਡੀਆਂ ਸਫਲਤਾ ਸਾਡੀ ਟੀਮ ਨੂੰ ਮਿਲਦੀਆਂ ਹੋਈਆਂ ਦਿਖਾਈ ਦੇ ਰਹੀਆਂ ਤੇ ਅਸੀਂ ਨਸ਼ਾ ਤਸਕਰਾਂ ਨੂੰ ਵੀ ਸੁਚੇਤ ਕਰਨਾ ਚਾਹੁੰਦੇ ਹਾਂ ਵੀ ਜਾਂ ਤਾਂ ਇਹ ਕੰਮ ਨੂੰ ਛੱਡ ਦੇਣ, ਨਹੀਂ ਤਾਂ ਪੁਲਿਸ ਦੀ ਸਖਤ ਕਾਰਵਾਈ ਜਿਹੜੀ ਆ ਉਹ ਝੇਲਣ ਵਾਸਤੇ ਤਿਆਰ ਰਹਿਣ, ਕਿਉਂਕਿ ਲਗਾਤਾਰ ਪੁਲਿਸ ਵੱਲੋਂ ਜਿਹੜੀ ਨਸ਼ਾ ਤਸਕਰਾਂ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ ਤੇ ਵੱਡੇ ਤਸਕਰਾਂ ਨੂੰ ਵੀ ਫੜਨ ਵਿੱਚ ਵੱਡੀ ਸਫਲਤਾ ਹਾਸਲ ਹੋਈ ਹੈ। ਉੱਥੇ ਵੱਡੀਆਂ ਖੇਪਾਂ ਵੀ ਬਰਾਮਦ ਕੀਤੀਆਂ ਜਾ ਰਹੀਆਂ ਤੇ ਨਸ਼ਾ ਤਸਕਰਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਣ ਦਾ ਜਿਹੜਾ ਕੰਮ ਹੈ ਉਹ ਕੀਤਾ ਜਾ ਰਿਹਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera.